4 ਨਵੰਬਰ 2025 ਦਾ ਸ਼ਾਮ ਦਾ ਇਨਸੀਡੈਂਟ ਹੈ ਜੀ। 7 ਕੁ ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਗੁਰਪਿਆਰ ਸਿੰਘ ਇੱਕ ਪ੍ਰੈਸ ਰਿਪੋਰਟਰ ਹੈਗੇ ਜੀ, ਹਮਦਰਦ ਟੀਵੀ ਦੇ ਵਿੱਚ ਕੰਮ ਕਰਦੇ ਨੇ, YouTube channel ਹੈ। ਸ਼ਿਵਾਲਿਕ ਵਿਹਾਰ ਨਇਆ ਗਾਉਂ ਚੋਂ ਇਹਨਾਂ ਨੂੰ ਦੋ ਜਿਹੜੇ ਬੰਦੇ ਹੈਗੇ ਨਿਹੰਗ ਸਿੰਘ ਦੇ ਬਾਣੇ 'ਚ ਆ ਕੇ ਇਹਨਾਂ ਨੂੰ ਕਿਡਨੈਪ ਕਰਕੇ ਲੈ ਗਏ। ਤੇ ਬਾਅਦ 'ਚ ਜਿਹੜਾ ਹੈਗਾ ਉਦੋਂ ਤੋਂ ਹੀ ਪੁਲਿਸ ਐਕਸ਼ਨ 'ਚ ਆਈ। ਵੀਡੀਓਗ੍ਰਾਫੀ ਪਹਿਲਾਂ ਦੇਖੀ ਗਈ, ਬਟ ਜਦੋਂ ਵੀਡੀਓ ਦੇਖੀ ਗਈ ਤਾਂ ਅੰਦਰੋਂ ਇਹ ਲੱਗਿਆ ਵੀ ਉਹਨਾਂ ਨਾਲ ਹੱਥ ਵਗੈਰਾ ਮਿਲਾਇਆ, ਉਹਨਾਂ ਨੇ ਬੜੇ ਪਿਆਰ ਨਾਲ ਮਿਲੇ, ਜਿੱਦਾਂ ਕੋਈ ਜਾਣ ਪਛਾਣ ਹੁੰਦੀ ਹੈ, ਤੇ ਉੱਥੋਂ ਨਿਕਲ ਕੇ ਚਲੇ ਗਏ। ਬਾਅਦ 'ਚ ਲੇਕਿਨ ਜਦੋਂ ਵਾਪਸ ਨਹੀਂ ਆਏ ਤਾਂ SOS sound ਕੀਤਾ ਗਿਆ ਤੇ ਇੱਕ ਅਲਰਟ ਜਾਰੀ ਕੀਤਾ ਗਿਆ ਵੀ ਇਸ ਤਰ੍ਹਾਂ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਅਬਡਕਟ ਕਰ ਲਿਆ ਗਿਆ, ਗੱਡੀ ਰਿਟਸ ਗੱਡੀ ਸੀਗੀ ਕਿ ਉਹਦੇ 'ਚ ਲੈ ਕੇ ਗਏ। ਬਾਅਦ 'ਚ ਅਸੀਂ ਜਦੋਂ ਇਹ ਤੋਂ ਸ਼ੁਰੂ ਕੀਤੀ ਜੀ ਤਫਤੀਸ਼, ਚੰਡੀਗੜ੍ਹ ਪੁਲਿਸ ਦੀ ਮਦਦ ਲਈ ਗਈ ਕਿਉਂਕਿ ਚੰਡੀਗੜ੍ਹ 'ਚ ਐਂਟਰੀ ਦੇਖਣੀ ਸੀਗੀ ਕਿ ਚੰਡੀਗੜ੍ਹ ਐਂਟਰ ਕੀਤੇ ਹੈਗੇ ਆ। ਬਾਰ-ਬਾਰ ਆਪਾਂ ਹਿਊਮਨ ਸੋਰਸਿਸ ਤੋਂ ਇਹ ਨਿਹੰਗਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਕਿ ਦੋ ਨਿਹੰਗ ਹੈ ਕੌਣ। ਸਾਈਡ ਬਾਏ ਸਾਈਡ ਜਿਹੜੇ ਟੈਕਨੀਕਲ ਇਨਪੁਟਸ ਤੇ ਅਸੀਂ ਟਰੈਕ ਕਰ ਰਹੇ ਸੀਗੇ, ਇਹ ਗੱਡੀ ਅਲੱਗ-ਅਲੱਗ ਪੰਜਾਬ 'ਚ ਜ਼ਿਲ੍ਹਿਆਂ 'ਚੋਂ ਨਿਕਲਦੀ ਗਈ ਤੇ ਅਲਟੀਮੇਟਲੀ ਜਾ ਕੇ ਸਵੇਰੇ ਅਗਲੇ ਦਿਨ 5 ਤਰੀਕ ਨੂੰ 7 ਵਜੇ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੇ ਵਿੱਚ ਗੁਰਪਿਆਰ ਸਿੰਘ ਨੂੰ ਰਿਕਵਰ ਕੀਤਾ ਗਿਆ ਫਰੀਦਕੋਟ ਪੁਲਿਸ ਦੀ ਮਦਦ ਦੇ ਨਾਲ। ਉੱਥੋਂ ਸਵੇਰੇ ਉੱਥੇ ਇਹਨਾਂ ਦਾ ਕੋਈ ਆਰਗੂਮੈਂਟ ਹੋਇਆ ਤਾਂ ਫਿਰ ਉਹ ਉੱਥੋਂ ਬਚ ਕੇ ਨਿਕਲਣ 'ਚ ਕਾਮਯਾਬ ਹੋਇਆ ਤੇ ਉੱਥੇ ਫਰੀਦਕੋਟ ਪੁਲਿਸ ਨੇ ਮਦਦ ਕਰਦੇ ਹੋਏ ਬੜਾ ਇਹਨੂੰ ਰਿਕਵਰ ਕੀਤਾ। ਉਸ ਤੋਂ ਬਾਅਦ ਸ਼ਾਮ ਹੁੰਦੇ ਹੁੰਦੇ ਜੀ ਇਹਨਾਂ ਤਿੰਨ ਦੋਸ਼ੀਆਂ ਚੋਂ ਅਸੀਂ ਇੱਕ ਬਲਕਰਨਜੀਤ ਸਿੰਘ ਨੂੰ ਜਿਹੜਾ ਹੈ ਫਰੀਦਕੋਟ ਤੋਂ ਹੀ ਫਰੀਦਕੋਟ ਪੁਲਿਸ ਦੀ ਮਦਦ ਨਾਲ ਉੱਥੋਂ ਅਰੈਸਟ ਕੀਤਾ ਗਿਆ। ਜਿਹੜੀ ਕਹਾਣੀ ਨਿਕਲ ਕੇ ਪੂਰੀ ਕਲੀਅਰ ਹੋਈ, ਇਹਨਾਂ ਦਾ ਆਪਸ ਦੇ ਵਿੱਚ ਇੱਕ ਪੈਸੇ ਦਾ ਲੈਣ ਦੇਣ ਸੀਗਾ। ਗੁਰਪਿਆਰ ਸਿੰਘ ਨੇ ਇੱਕ ਧਮਤਾਨ ਸਾਹਿਬ ਜਗ੍ਹਾ ਹੈ ਜੀ ਮੂਣਕ ਸੰਗਰੂਰ ਦੇ ਵਿੱਚ ਪੈਂਦੀ, ਜਿੱਥੇ ਕੋਈ ਜਗ੍ਹਾ ਲਈ ਸੀ ਤੇ ਇਹਨੇ 12 ਲੱਖ ਰੁਪਏ ਕਿਸੇ ਬੰਦੇ ਤੋਂ ਵਿਆਜੀ ਲਏ ਸੀ ਉਸ ਜਗ੍ਹਾ ਦੇ ਲੈਣ ਵੇਲੇ, ਪਰ ਤੇ ਉਸ ਬੰਦੇ ਨੂੰ ਕੋਈ ਚੈੱਕ ਦਿੱਤੇ ਸੀ ਐਜ਼ ਅ ਸਿਕਿਉਰਿਟੀ। ਜਦੋਂ ਇਹਨੇ ਪੈਸੇ ਮੋੜਤੇ ਤਾਂ ਉਹ ਬੰਦੇ ਨੇ ਇਹਦੇ ਚੈੱਕ ਫਿਰ ਵੀ ਰਿਟਰਨ ਨਹੀਂ ਕੀਤੇ। ਤੇ ਇਨਸਟੈਡ ਕਿ ਇਸ ਤਰ੍ਹਾਂ ਦਾ ਕੋਈ ਡਿਸਪਿਊਟ ਹੈਗਾ, ਕੋਈ ਪੁਲਿਸ ਕੋਲ ਜਾਂਦੇ, ਕੋਈ ਕੋਰਟ 'ਚ ਜਾਂਦੇ, ਜਿਹੜਾ ਇੱਕ ਜਰੀਆ ਬਣਦਾ ਹੈ, ਇਹਨਾਂ ਨੇ ਨਿਹੰਗ ਸਿੰਘਾਂ ਨਾਲ ਇੱਥੇ ਗੱਲ ਕੀਤੀ, ਹਰਦੀਪ ਸਿੰਘ ਤੇ ਜਸਕਰਨ ਸਿੰਘ ਨਾਲ, ਕਿ ਜੀ ਤੁਸੀਂ ਮੇਰੇ ਪੈਸੇ ਦੇ ਜਿਹੜੇ 12 ਲੱਖ ਰੁਪਏ ਦੇ ਚੈੱਕ ਨੇ ਜਿਹੜੇ ਪੈਂਡਿੰਗ ਹੈਗਾ ਮੇਰਾ, ਉਹ ਪੈਸੇ ਦਵਾ ਦਿਓ ਤੇ ਮੈਂ ਤੁਹਾਨੂੰ ਵਿੱਚੋਂ ਇੱਕ ਸ਼ੇਅਰ ਜਿਹੜਾ 3 ਲੱਖ ਰੁਪਇਆ ਦੇ ਦੂੰਗਾ। ਉਹਦੀ ਜਿਹੜੀ ਇੱਕ ਐਗਰੀਮੈਂਟ ਵੀ ਬਕਾਇਦਾ ਲਿਖਿਆ ਗਿਆ, ਉਹ ਤੁਹਾਨੂੰ ਦਿਖਾ ਦਾਂਗੇ। ਉਹਦੇ 'ਚ ਇਹਨਾਂ ਦੇ ਨਿਹੰਗ ਸਿੰਘਾਂ ਨਾਲ ਵੀ ਫੋਟੋ ਖਿਚਾਈ ਗਈ ਕਿ ਪ੍ਰੋਪਰਲੀ ਐਗਰੀਮੈਂਟ ਕੀਤਾ ਗਿਆ। ਹੁਣ ਜਿਹੜਾ ਜਦੋਂ ਇਹਨਾਂ ਦੇ ਪੈਸੇ ਵਾਪਸ ਆ ਗਏ ਤਾਂ ਗੁਰਪਿਆਰ ਨੇ ਜਿਹੜੇ ਇਹਨਾਂ ਦੇ ਪੈਸੇ ਸੀ 3 ਲੱਖ ਰੁਪਇਆ ਇਹਨਾਂ ਨੂੰ ਕੀਤਾ ਸੀਗਾ ਵੀ ਇੱਕ ਇਲੀਗਲ ਵੇ ਯੂਜ਼ ਕੀਤਾ ਜਾਊਗਾ ਪੈਸੇ ਰਿਕਵਰ ਕਰਨ ਲਈ, ਉਹ ਜਿਹੜੇ ਪੈਸੇ ਸੀਗੇ ਉਹ ਨਹੀਂ ਦਿੱਤੇ ਤਾਂ ਨਿਹੰਗ ਸਿੰਘਾਂ ਨੇ ਕੱਲ ਆ ਕੇ ਇਹਨੂੰ ਉਸ ਤਰ੍ਹਾਂ ਮਤਲਬ ਜ਼ਬਰਦਸਤੀ ਕਰਨ ਦੀ ਉਹਨਾਂ ਨੇ ਵੀ ਇਹਨਾਂ ਕੋਸ਼ਿਸ਼ ਕੀਤੀ ਤੇ ਇਹਨੂੰ ਚੁੱਕ ਕੇ ਲੈ ਗਏ। ਇਹ ਚੁੱਕਣ ਤੋਂ ਬਾਅਦ ਇਹਨਾਂ ਨੇ ਤਕਰੀਬਨ ਉਹਨੂੰ ਪੂਰਾ ਕਾਂਸਲ ਤੋਂ ਪਿੱਛੇ ਪੰਚਕੂਲਾ ਚਲੇ ਗਏ ਜੀ, ਪੰਚਕੂਲੇ ਤੋਂ ਡੇਰਾਬੱਸੀ ਗਏ, ਫਿਰ ਛੱਤ ਗਏ, ਛੱਤ ਤੋਂ ਅੱਗੇ ਜਾ ਕੇ ਪਟਿਆਲਾ, ਸੰਗਰੂਰ, ਬਠਿੰਡਾ ਹੁੰਦੇ ਹੋਏ ਕੋਟਕਪੂਰੇ ਪਹੁੰਚੇ ਜੀ। ਟੋਲ ਪਲਾਜ਼ੇ ਸਾਰੇ ਇਹਨਾਂ ਨੇ ਬੜਾ ਧਿਆਨ ਨਾਲ ਇਹ ਕੀਤਾ ਪਲਾਨ ਕਿ ਸਾਰੇ ਜਿਹੜੇ ਟੋਲ ਪਲਾਜ਼ੇ ਆ ਉਹ ਅਵੋਇਡ ਕੀਤੇ ਗਏ, ਕਿਤੇ ਵੀ ਇਹ ਗੱਡੀ ਟੋਲ ਪਲਾਜ਼ਿਆਂ 'ਚ ਨਹੀਂ ਨਜ਼ਰ ਆਈ। ਤੇ ਚਲੋ ਬਟ ਫਿਰ ਵੀ ਇੰਸਟੈਡ ਆਪਾਂ ਕਿਸੇ ਤਰ੍ਹਾਂ ਜਿਹੜਾ ਹੈਗਾ ਇਹਦੇ 'ਚ ਸਾਡੀ ਮਦਦ ਬੜੀ ਚੰਡੀਗੜ੍ਹ ਪੁਲਿਸ ਨੇ, ਪਟਿਆਲਾ ਪੁਲਿਸ ਨੇ, AGTF ਦੀ ਟੀਮ ਨਾਲ ਲਈ ਗਈ, ਫਰੀਦਕੋਟ ਪੁਲਿਸ ਦੀ, ਬਠਿੰਡਾ ਪੁਲਿਸ, ਸਾਰਿਆਂ ਨੇ ਸਾਡੀ ਬੜੀ ਹੈਲਪ ਕੀਤੀ ਜੀ। ਤੇ ਅਲਟੀਮੇਟਲੀ ਇਹ ਫਰੀਦਕੋਟ ਪੁਲਿਸ ਦੀ ਮਦਦ ਨਾਲ ਸਵੇਰੇ ਰਿਕਵਰ ਵੀ ਹੋਇਆ ਤੇ ਬੰਦੇ ਵੀ ਅਰੈਸਟ ਕਰ ਲਏ ਗਏ। ਇਹ ਸਾਰਾ ਮੈਟਰ ਸੀ ਜਿਹਦੇ ਬਾਰੇ ਮੈਂ ਤੁਹਾਨੂੰ ਬਰੀਫ ਕਰ
ਸਰ, ਇਹ ਜਿਹੜੀ ਨਿਹੰਗ ਬਾਣਿਆਂ ਦੀ ਗੱਲ ਆਉਂਦੀ ਹੈ, ਕਿਉਂਕਿ ਅਕਸਰ ਇਦਾਂ ਦੀਆਂ ਚੀਜ਼ਾਂ ਵੇਖਣ ਨੂੰ ਆਉਂਦੀਆਂ ਨੇ, ਤੁਹਾਨੂੰ ਨਹੀਂ ਲੱਗਦਾ ਕਿ ਇਸ ਚੀਜ਼ ਨੂੰ ਬੜਾ ਇਸ ਤਰ੍ਹਾਂ ਦੇ ਨਾਲ ਪੇਸ਼ ਕੀਤਾ ਜਾ ਰਿਹਾ ਕਿ ਨਿਹੰਗਾਂ ਦੇ ਬਾਣੇ ਨੂੰ ਯੂਜ਼ ਕੀਤਾ ਜਾ ਰਿਹਾ ਹੈ?
ਜੀ। ਬਿਲਕੁਲ ਹੈਗਾ ਜੀ, ਪਹਿਲਾਂ ਵੀ 4-5 ਇਨਸੀਡੈਂਟ ਹੋ ਲਏ ਕਾਫੀ ਟਾਈਮ ਤੋਂ। ਉਸ ਤੋਂ ਬਾਅਦ ਮੈਂ ਜਿਹੜੀਆਂ ਅਲੱਗ-ਅਲੱਗ ਨਿਹੰਗ ਜਥੇਬੰਦੀਆਂ ਦੇ ਮੁਖੀ ਬਾਬਾ ਬਲਵੀਰ ਜੀ ਨਾਲ ਵੀ ਗੱਲ ਕੀਤੀ, ਮੁਲਾਕਾਤ ਕੀਤੀ ਸੀਗੀ। ਇੱਥੇ ਜਿਹੜੇ ਆਪਣੇ ਕੌਮੀ ਇਨਸਾਫ ਮੋਰਚੇ ਜਿੰਨੇ ਨਿਹੰਗ ਸਿੰਘ ਹੈਗੇ ਉਹਨਾਂ ਨਾਲ ਵੀ ਗੱਲ ਕੀਤੀ ਵੀ ਆਪਣਾ ਉਹ ਉਹਦੇ 'ਚ ਰਿਜ਼ੋਲਵ ਕਰਨ ਲਈ ਉਸ ਤਰ੍ਹਾਂ ਦੇ ਮੈਟਰ। ਉਸ ਤੋਂ ਬਾਅਦ ਨਹੀਂ ਕੋਈ ਵਾਰਦਾਤ ਹੋਈ ਸੀ, ਕਾਫੀ ਕੰਟਰੋਲ ਰਿਹਾ, ਪਰ ਇਹ ਬੜੇ ਟਾਈਮ ਬਾਅਦ ਫਿਰ ਦੁਬਾਰਾ ਇੱਕ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਜਿਸ 'ਚ ਇੱਕ ਨਿਹੰਗ ਸਿੰਘਾਂ ਨੇ ਇਸ ਤਰ੍ਹਾਂ ਦਾ ਕੰਮ ਕੀਤਾ।
ਸਰ, ਕੁੱਟਮਾਰ ਵੀ ਹੋਈ ਹੈ ਜੀ ਉੱਥੇ?
ਇਹ ਓਰੀਜਨਲ ਨਿਹੰਗ
ਕੁੱਟਮਾਰ ਵੀ ਕੀਤੀ ਸੀ?
ਨਹੀਂ, ਕੋਈ ਖਾਸ ਨਹੀਂ, ਇਹਨਾਂ ਦੀ ਹੱਥੋਂ ਪਾਈ ਬਹਿਸ ਹੋਈ ਆ ਉਹਨਾਂ ਹੋਊਗਾ, ਪਰ ਕੋਈ ਇਦਾਂ ਦੀ ਮਤਲਬ ਕੋਈ ਮੇਜਰ ਇੰਜਰੀ ਨਹੀਂ, ਗੱਡੀ ਰਿਕਵਰ ਨਹੀਂ ਹੋਈ।
ਤੇ ਗੱਡੀ ਰਿਕਵਰ ਹੋ ਗਈ ਸਰ?
ਗੱਡੀ ਹੈ ਜਿਹੜੇ ਦੋ ਬੰਦੇ ਹਲੇ ਸਾਡੇ ਫੜਨੇ ਰਹਿੰਦੇ, ਇਹਨਾਂ ਕੋਲ ਹੈਗੀ ਗੱਡੀ, ਬਟ ਉਹ ਕਰ ਲਾਂਗੇ।
ਸਰ, ਬੇਸਿਕਲੀ ਰਹਿੰਦੇ ਇੱਥੇ ਹੀ ਸੀ ਇਹ, ਕੌਮੀ ਇਨਸਾਫ ਮੋਰਚੇ ਦੇ ਵਿੱਚ ਨੇ?
ਇਹਦੇ 'ਚ ਵੀ ਆਏ ਸੀ ਜੀ, ਬਿਲਕੁਲ ਬਿਲਕੁਲ ਆਏ ਆ।
ਨਹੀਂ, ਹੁਣ ਇੱਥੇ ਦੇ ਰਹਿੰਦੇ ਕਿ ਉਧਰ ਹੀ ਰਹਿੰਦੇ ਸੀ ਹੁਣ ਜਦੋਂ?
ਨਹੀਂ, ਪਿੱਛੋਂ ਇਹ ਬਠਿੰਡੇ ਤੇ ਜਲੰਧਰ ਦੇ ਰਹਿਣ ਵਾਲੇ ਆ ਤੇ ਕਦੀ ਇੱਥੇ ਆ ਜਾਂਦੇ ਸੀ, ਕਦੀ ਉੱਧਰ ਚਲ ਜਾਂਦੇ ਸੀ, ਇਦਾਂ ਸੀਗਾ। ਇੱਥੇ ਕੌਮੀ ਇਨਸਾਫ ਦੇ ਕੋਈ ਪਰਮਾਨੈਂਟ ਐਡਰੈਸ ਤਾਂ ਹੈ ਨਹੀਂ ਨਾ, ਬਟ ਬੇਸਿਕਲੀ ਪਿੱਛੋਂ।
ਤੇ ਲਾਸਟ ਵਿੱਚ ਸਰ, ਜਿਹੜਾ ਰਿਕਵਰੀ ਹੋਈ ਹੈ, ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਨੇ ਅੰਦਰ ਵਾੜਿਆ ਸੀਗਾ, ਕੋਈ ਇਸ ਤਰ੍ਹਾਂ ਦੀ ਗੱਲ ਪਤਾ ਲੱਗੀ?
ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਗੁਰਦੁਆਰਾ ਨਹੀਂ, ਹਲੇ ਕੋਈ ਏਦਾਂ ਕਲੈਰਿਟੀ ਨਹੀਂ ਹੈ ਕਿ ਕਿਸੇ ਪਾਰਟਿਕੂਲਰ ਜਥੇ ਨਾਲ ਜੁੜੇ ਹੋਣ ਵੈਸੇ।
ਇਹ ਕਿਸੇ ਜੱਥੇ ਨਾਲ ਜੁੜੇ ਹੋਏ ਸਰ?
ਸਰ, ਇਹ ਓਰੀਜਨਲ ਨਿਹੰਗ ਵੀ ਹੈਗੇ ਨੇ ਕਿ ਸਿਰਫ ਮਿਸਯੂਜ਼ ਕਰ ਰਹੇ ਨੇ ਉਸ ਬਾਣੇ ਦਾ?
ਤੇ ਹੁਣ ਇਹ ਜਦੋਂ ਫੜੇ ਜਾਣਗੇ ਜੀ ਫਿਰ ਉਸ ਤੇ ਆਪਾਂ ਦੱਸ ਦਿੰਦੇ ਹੈਗੇ ਕਿਵੇਂ ਹੈਗੇ, ਪਰ ਹੈ ਨਿਹੰਗ ਦੇ ਬਾਣੇ 'ਚ ਹੀ, ਕਾਫੀ ਲੰਬੇ ਸਮੇਂ ਤੋਂ ਇੱਥੇ ਕੌਮੀ ਇਨਸਾਫ ਮੋਰਚੇ 'ਚ ਵੀ ਆਉਂਦੇ ਹੈਗੇ। ਇਹ ਹੈਗੇ
ਐਬਡਕਸ਼ਨ ਕਰਨ ਵਾਲੇ ਦੋ ਜਣੇ ਕਿਹੜੇ? ਇੱਕ ਤਾਂ ਬਲਕਰਨ ਹੋ ਗਿਆ ਸਰ, ਤਿੰਨਾਂ ਨੂੰ ਕਿੱਦਾਂ ਨੇ ਕੀਤੀ?
ਤਿੰਨ ਸੀ ਜੀ, ਤਿੰਨ ਸੀਗੇ ਜੀ, ਬਲਕਰਨ, ਹਰਦੀਪ, ਜਸਕਰਨ।
ਤਿੰਨਾਂ ਨੇ ਐਬਡਕਸ਼ਨ ਕੀਤੀ ਸੀ।
ਹਾਂਜੀ, ਅਬਡਕਸ਼ਨ ਵੀ ਨਹੀਂ ਕਹਿ ਸਕਦੇ ਜੀ ਉਹਨੂੰ, ਤੁਸੀਂ ਵੀਡੀਓ ਦੇਖੀ ਹੋਣੀ ਹੈ ਵੈਸੇ,
3 ਲੱਖ ਰੁਪਏ ਦੀ ਵਸੂਲੀ।
ਹਾਂਜੀ ਹਾਂਜੀ।
ਉਹ ਪ੍ਰੋਪਰਲੀ ਹੱਥ ਉੱਤੇ ਮਿਲਾ ਕੇ ਬੜੀ ਗਰਮਜੋਸ਼ੀ ਨਾਲ ਉਹਨੂੰ ਮਿਲਦਾ ਤੇ ਫਿਰ ਗੱਲ ਕਰਨ ਲਈ ਬਾਹਰ ਕੋਈ ਜਾਂਦਾ। ਉੱਥੇ ਕੀ ਹੋਇਆ ਫਿਰ ਉੱਥੇ ਦੀ ਸਾਨੂੰ ਕਲੈਰਿਟੀ ਹੈ ਨਹੀਂ ਕਿ
ਸਰ, ਉਹ ਜਿਹੜੇ ਬੰਦੇ ਤੋਂ ਪੈਸੇ ਦਾ ਲੈਣ ਦੇਣ ਸੀ, ਉਹਦੇ ਨਾਲ ਤੁਹਾਡੀ ਉਹਦੇ ਨਾਲ ਤੱਕ ਫੜੀ ਪਹੁੰਚ?
ਉਹਨੂੰ ਵੀ ਅਸੀਂ ਪਹਿਲਾਂ ਸਾਡਾ ਜਿਹੜਾ ਪਰਪਸ ਸੀਗਾ ਜੀ ਉਹ ਇਹਨੂੰ ਬੰਦੇ ਨੂੰ ਸੇਫ ਐਂਡ ਸਾਊਂਡ ਰਿਕਵਰ ਕਰਨਾ ਸੀਗਾ ਕਿ ਜਿਹੜਾ ਗੁਰਪਿਆਰ ਸੀਗਾ ਉਹ ਮਿਲੇ। ਹੁਣ ਜਿਹੜੀ ਇਨਵੈਸਟੀਗੇਸ਼ਨ ਅੱਗੇ ਦੇ ਕਾਗਜ਼ ਪੱਤਰ ਡਾਕੂਮੈਂਟੇਸ਼ਨ ਸਾਡੇ ਕੋਲ ਆ ਰਹੀ ਹੈ, ਹੁਣ ਉਹਨੂੰ ਅਸੀਂ ਜੁਆਇਨ ਕਰਾਵਾਂਗੇ ਜੀ ਇਨਵੈਸਟੀਗੇਸ਼ਨ।
ਸਰ, ਜਿਹੜੇ ਇਦਾਂ ਦੇ ਐਗਰੀਮੈਂਟ ਇਹਨਾਂ ਨੇ ਕੀਤੇ ਆ ਵਸੂਲੀ ਦੇ, ਇਹ ਤਾਂ ਕਾਨੂੰਨ ਦੇ ਵਿੱਚ ਹੀ ਵੋਇਡੇਬਲ ਐਗਰੀਮੈਂਟ ਗਿਣੇ ਜਾਂਦੇ ਆ।
ਵੋਇਡੇਬਲ ਕਿਸ ਤਰ੍ਹਾਂ ਗਿਣੇ ਜਾਂਦੇ?
ਮਤਲਬ ਜੀ ਕਾਨੂੰਨ ਨਹੀਂ ਇਸ ਚੀਜ਼ ਦੀ ਇਜਾਜ਼ਤ ਦਿੰਦਾ ਵੀ ਰਿਕਵਰੀ ਵਾਸਤੇ ਆਪਾਂ ਕਿਸੇ ਨੂੰ ਹਾਇਰ ਕਰੀਏ।
ਰਿਕਵਰੀ ਐਗਰੀਮੈਂਟਸ ਫॉर ਰਿਕਵਰੀ।
ਨਹੀਂ, ਉਹ ਤਾਂ ਫਿਰ ਇਲੀਗਲ ਐਕਟ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਬਰੀਫ ਕੀਤਾ ਵੀ ਉਹ ਤਾਂ ਇਲੀਗਲ ਹੈਗਾ ਉਸ ਪਾਰਟ ਤੇ, ਬਿਲਕੁਲ ਹੈਗਾ।
ਹਾਂਜੀ।
ਹਾਂ।